ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣੇ ਕਾਟਨ ਦੀ ਕਲੈਕਸ਼ਨ ਲੈ ਕੇ ਆਏ ਹਾਂ, ਪ੍ਰਿੰਟ ਸੂਟ ਕਾਟਨ ਦੇ ਲੈ ਕੇ ਆਏ ਹਾਂ। ਜਿੱਦਾਂ ਕਿ ਭੈਣਾਂ ਰੱਖੜੀ ਦੇ ਲਈ ਬਹੁਤ ਭੈਣਾਂ ਦੀ ਡਿਮਾਂਡ ਆਈ ਸੀਗੀ ਕਿ ਅਸੀਂ ਵਰਕ ਵਾਲੇ ਨਹੀਂ, ਕਾਟਨ ਦੇ ਲੈਣੇ ਆ ਸੂਟ। ਆ ਪਿਓਰ ਕਾਟਨ ਦੇ ਬਹੁਤ ਸੋਹਣੇ ਸੋਹਣੇ ਆ ਰਹੇ ਆ, ਠੀਕ ਹੈ ਜੀ। ਕੋਈ ਕੈਮਰਿਕ ਕਾਟਨ ਦਾ, ਕੋਈ ਪਿਓਰ ਕਾਟਨ ਦਾ, ਸਭ ਦਾ ਅਲੱਗ-ਅਲੱਗ ਪ੍ਰਾਈਸ ਰਹੇਗਾ। ਆ ਵਿਦਆਊਟ ਦੁਪੱਟਾ ਵਾਲੇ ਚਾਰ ਸੌ ਅੱਸੀ ਰੁਪਏ ਦੇ ਵਿੱਚ ਹੈ ਜੀ। ਬਹੁਤ ਸੋਹਣੇ ਵੀ ਕਾਟਨ ਦੇ ਆ, ਸ਼ਿਪਿੰਗ ਫ੍ਰੀ ਰਹੇਗੀ। ਆਪਣੀ ਸ਼ਿਪਿੰਗ ਜਿਹੜੀ ਆਲ ਓਵਰ ਇੰਡੀਆ ਫ੍ਰੀ ਹੀ ਰਹਿੰਦੀ ਆ। ਬਹੁਤ ਸੋਹਣੇ ਸੋਹਣੇ ਭੈਣਾਂ ਕਹਿੰਦੀਆਂ ਸੀਗੀਆਂ ਕਿ ਅਸੀਂ ਵਰਕ ਵਾਲੇ ਨਹੀਂ ਲੈਣੇ, ਸਾਨੂੰ ਕਾਟਨ ਦੀ ਕਲੈਕਸ਼ਨ ਦਿਖਾਓ, ਹਜੇ ਕਾਟਨ ਦੇ ਹੀ ਲੈਣੇ ਆ। ਤੇ ਉਹਨਾਂ ਨੇ ਆਪਣੀਆਂ, ਜਿੱਦਾਂ ਤੁਸੀਂ ਹੁਣ ਚੱਕ ਲਓ ਕਲੈਕਸ਼ਨ, ਬਹੁਤ ਸਾਰੇ ਕਲੈਕਸ਼ਨ ਦੇ ਵਿੱਚ ਅਲੱਗ-ਅਲੱਗ ਰੰਗ ਹੈਗੇ, ਆਪਣੇ ਅਕੋਰਡਿੰਗ ਸਿਲੈਕਟ ਕਰ ਸਕਦੇ ਆ। ਨੈਕਸਟ ਆ ਚਿਕਨ ਦੁਪੱਟੇ ਵਾਲੇ ਕਾਟਨ ਦਾ ਸੂਟ, ਇਹ ਵੀ ਬਹੁਤ ਭੈਣਾਂ ਇਸ ਸੂਟ ਨੂੰ ਪਿਆਰ ਦਿੰਦੀਆਂ, ਬਹੁਤ ਹੀ ਸੇਲ ਹੁੰਦੇ ਜੀ ਇਹ। ਨੈਕਸਟ ਆ ਜੋਰਜੱਟ ਦਾ ਸੂਟ ਹੋਏਗਾ, ਆਰੀ ਵਰਕ ਕੀਤਾ ਹੋਏਗਾ ਸ਼ਰਟ ਤੇ, ਬਹੁਤ ਸੋਹਣੇ ਸੋਹਣੇ ਪ੍ਰਿੰਟ ਆ, ਇਹ ਵੀ ਬਹੁਤ ਹੀ ਸੋਹਣੇ ਜਿਹੇ ਕਲਰ ਆ। ਜੋਰਜੱਟ ਦਾ ਹੀ ਸੂਟ ਰਹੇਗਾ, ਜੋਰਜੱਟ ਦੀ ਚੁੰਨੀ। ਨੈਕਸਟ ਆ ਵੀ ਜੋਰਜੱਟ ਜੀ ਆ, ਇਹ ਆਹ ਹੋਣਗੇ ਜੀ all over, all over suit ਰਹੇਗਾ, ਨਾਲ ਦੁਪੱਟਾ ਰਹੇਗਾ ਕੰਟਰਾਸਟ। ਨੈਕਸਟ ਆ ਵੀ ਆਲ ਓਵਰ ਸੂਟ ਜੋਰਜੱਟ 'ਚ ਹੀ ਰਹੇਗਾ। ਨੈਕਸਟ ਆਹ ਚਿਕਨ ਵਰਕ ਵਾਲੇ ਆ ਗਏ ਜੀ, ਬਾਟਮ ਤੇ ਪਿਓਰ ਕਾਟਨ ਦਾ ਸੂਟ ਰਹੇਗਾ, ਨਾਲ ਰਿਓਨ ਕਾਟਨ ਦੇ ਵਿੱਚ ਚਿਕਨ ਦਾ ਬਾਟਮ ਰਹੇਗੀ। ਨੈਕਸਟ ਆ ਬਹੁਤ ਸੋਹਣੇ ਸੋਹਣੇ ਕਾਟਨ ਦੇ ਵਿੱਚ ਆ ਰਹੇ ਆ। ਅੱਜ ਤੁਸੀਂ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ, ਸਾਰੀ ਵੀਡੀਓ ਐਂਡ ਤੱਕ ਦੇਖਿਓ, ਕਿਉਂਕਿ ਅੱਜ ਆਪਾਂ ਤੁਹਾਨੂੰ ਬਹੁਤ ਡਿਸਕਾਊਂਟ ਵੀ ਦਿੱਤਾ ਹੋਇਆ ਸੂਟਾਂ ਵਿੱਚ, ਬਹੁਤ ਭੈਣਾਂ ਲਈ ਡਿਸਕਾਊਂਟ ਵੀ ਲੈ ਕੇ ਆਏ ਆ। ਬਾਕੀ ਕਲਰ ਕਲੈਕਸ਼ਨ ਇੰਨੀ ਕੁ ਜ਼ਿਆਦਾ, ਬਹੁਤ ਜ਼ਿਆਦਾ। ਨੈਕਸਟ ਆ ਪਿਓਰ ਕੈਮਰਿਕ ਕਾਟਨ ਦਾ ਸੂਟ ਰਹੇਗਾ, ਪ੍ਰਾਈਸ ਮੈਂਸ਼ਨ ਕੀਤਾ ਹੋਇਆ ਜੀ, ਪ੍ਰਾਈਸ ਸਕਰੀਨ ਤੇ ਮੈਂਸ਼ਨ ਕੀਤਾ ਹੋਇਆ ਹੈ, ਤੁਸੀਂ ਪ੍ਰਾਈਸ ਚੈੱਕ ਕਰ ਸਕਦੇ। ਸ਼ਿਪਿੰਗ ਦੇ ਕੋਈ ਇਹਦੇ ਅਲੱਗ ਚਾਰਜਿਸ ਨਹੀਂ ਹੋਣਗੇ। ਕੈਮਰਿਕ ਕਾਟਨ ਦਾ ਸੂਟ ਰਹੇਗਾ, ਨਾਲ ਦੁਪੱਟਾ ਰਹੇਗਾ ਕਾਟਨ ਦਾ, ਬਹੁਤ ਸੋਹਣਾ ਸੂਟ ਆ। ਕਾਫੀ ਕਲਰ ਕਲੈਕਸ਼ਨ, ਘੱਟੋ ਘੱਟ ਪੰਦਰਾਂ ਤੋਂ ਵੀਹ ਰੰਗ ਹੈਗੇ ਇੱਕ ਕਲੈਕਸ਼ਨ ਦੇ ਵਿੱਚ, ਇੱਕ ਵਿੱਚ ਪ੍ਰਿੰਟ ਦੇ ਵਿੱਚ ਘੱਟੋ ਘੱਟ ਪੰਦਰਾਂ ਤੋਂ ਵੀਹ ਰੰਗ ਹੁੰਦੇ ਆ ਆਪਣੇ ਕੋਲ। ਤੁਸੀਂ ਜਿੱਦਾਂ ਆਪਣੀਆਂ ਭੈਣਾਂ ਨੂੰ ਦੇਣੇ ਆ, ਨਣਦਾਂ ਨੂੰ ਦੇਣੇ, ਮਦਰ ਲਈ, ਤੁਸੀਂ ਕਿਸੇ ਲਈ ਵੀ ਸਟਿਚ ਕਰਾਉਣੇ ਆ ਤਾਂ ਤੁਸੀਂ ਕਰਾ ਸਕਦੇ ਹੋ। ਨੈਕਸਟ ਆ ਕੈਮਰਿਕ ਕਾਟਨ ਦੇ ਆਲ ਓਵਰ ਸੂਟ ਰਹਿਣਗੇ ਜੀ, ਇੱਕ ਹਜ਼ਾਰ ਪੰਜਾਹ ਦੇ ਤਿੰਨ ਸੂਟ ਹੋਣਗੇ। ਭੈਣੋ, ਇਹ ਪੰਜ ਸੌ ਰੁਪਏ ਦਾ ਮਾਰਕੀਟ ਵਿੱਚ ਇੱਕ ਸੂਟ ਮਿਲਦਾ ਹੈ, ਜਿਹੜੇ ਆਪਾਂ ਤੁਹਾਨੂੰ ਇੱਕ ਹਜ਼ਾਰ ਪੰਜਾਹ ਰੁਪਏ ਵਿੱਚ ਤਿੰਨ ਸੂਟ ਦੇ ਰਹੇ ਹਾਂ। ਠੀਕ ਹੈ ਜੀ, ਸਿਲੈਕਟ ਕਰ ਲਓ, ਚੈੱਕ ਕਰ ਲਓ, ਬਹੁਤ ਸੋਹਣੇ ਸੋਹਣੇ ਪ੍ਰਿੰਟ ਆ, ਬਹੁਤ ਹੀ ਸੋਹਣੇ ਸੋਹਣੇ ਰੰਗ ਡਿਜ਼ਾਈਨ ਆ। ਕੁਛ ਭੈਣਾਂ ਜਿੱਦਾਂ ਨਿੱਕੀ ਬੂਟੀ ਲਾਈਕ ਕਰਦੀਆਂ, ਨਿੱਕੀ ਬੂਟੀ ਵਾਲੇ ਲੈ ਸਕਦੀਆਂ, ਕੁਛ ਵੱਡੇ ਫਲਾਵਰਸ ਲਾਈਕ ਕਰਦੀਆਂ, ਵੱਡੇ ਵਾਲੇ ਹੀ ਲੈ ਸਕਦੀਆਂ। ਤੁਸੀਂ ਆਪਣੇ ਅਕੋਰਡਿੰਗ ਆ ਜਿੱਦਾਂ ਦਾ ਪਸੰਦ ਕਰਦੇ ਆ, ਤੁਸੀਂ ਸਿਲੈਕਟ ਜਿਹੜਾ ਹੈ ਕਰ ਸਕਦੇ ਹੋ ਜੀ। ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟ ਹੈ, ਇਹਦੇ ਵਿੱਚ ਵੀ ਕਾਫੀ ਕਲਰ ਕਲੈਕਸ਼ਨ ਹੈਗੀ, ਤੁਹਾਡੇ ਕੋਲ ਚੋਇਸ ਬਹੁਤ ਹੈ ਜੀ, ਜਿੱਦਾਂ ਮਰਜ਼ੀ ਤੁਸੀਂ ਸਿਲੈਕਟ ਕਰ ਸਕਦੇ। ਇੰਨੀ ਕਲੈਕਸ਼ਨ ਲੈ ਕੇ ਆਏ ਆ ਕਿ ਤੁਹਾਡੇ ਤੋਂ ਬਹੁਤ ਚੋਇਸ ਆ। ਬਾਕੀ ਤੁਸੀਂ ਇਹਨੂੰ ਆਲ ਓਵਰ ਸੂਟ ਨੂੰ ਬਹੁਤ ਡਿਜ਼ਾਈਨਰ ਬਣਾ ਸਕਦੇ ਆ, ਲੈਸ਼ਿਜ਼ ਲਗਵਾ ਕੇ, ਨੈਕ ਡਿਜ਼ਾਈਨ, ਘੇਰਾ ਡਿਜ਼ਾਈਨ ਬਣਵਾ ਕੇ, ਠੀਕ ਹੈ ਜੀ, ਕੋਈ ਪਾਈਪਿੰਗ ਕਢਵਾ ਕੇ ਤੁਸੀਂ ਜਿੱਦਾਂ ਦਾ ਸਟਿਚ ਕਰਾਉਣਾ ਕਰਵਾ ਸਕਦੇ ਹੋ।
ਚੈੱਕ ਕਰੋ। ਨੈਕਸਟ ਆਹ ਵਾਲੇ ਜਿਹੜੇ ਆ, ਇਹ ਚੌਦਾਂ ਸੌ ਨੱਬੇ ਰੁਪਏ ਦੇ ਚਾਰ ਸੂਟ ਹੋਣਗੇ। ਭੈਣੋ, ਚੌਦਾਂ ਸੌ ਨੱਬੇ ਰੁਪਏ ਦੇ ਚਾਰ ਸੂਟ। ਇਹ ਸਾਰੇ ਸੂਟ ਜਿਹੜੇ ਆ ਪੰਜ ਪੰਜ ਸੌ ਦਾ ਨਾਰਮਲੀ ਮਾਰਕੀਟ 'ਚੋਂ ਮਿਲਦਾ, ਪੰਜ ਸੌ ਛੇ ਸੌ ਪ੍ਰਾਈਸ ਹੁੰਦਾ ਇਹਨਾਂ ਦਾ, ਜਿਹੜੇ ਆਪਾਂ ਤੁਹਾਨੂੰ ਡਿਸਕਾਊਂਟ 'ਤੇ ਅੱਜ ਲਾਏ ਆ ਕਿ ਰੱਖੜੀ ਦੇ ਕਰਕੇ ਆਪਾਂ ਤੁਹਾਨੂੰ ਸਪੈਸ਼ਲ ਜਿਹੜੀ ਆ। ਤੁਸੀਂ ਵੀਡੀਓ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹਨਾਂ ਭੈਣਾਂ ਨਹੀਂ ਕੀਤਾ। ਰੱਖੜੀ ਤੱਕ ਤੁਹਾਡੇ ਲਈ ਡੇਲੀ ਹੀ ਸਪੈਸ਼ਲ ਆਫਰ ਲੈ ਕੇ ਆਇਆ ਕਰਨੀ ਆਪਾਂ, ਡੇਲੀ ਹੀ ਡਿਸਕਾਊਂਟ ਸੂਟ ਲੈ ਕੇ ਆਇਆ ਕਰਾਂਗੇ। ਇਹ ਚੌਦਾਂ ਸੌ ਨੱਬੇ ਰੁਪਏ ਦੇ ਚਾਰ ਸੂਟ ਹੋਣਗੇ। ਨੈਕਸਟ ਆ ਕਰਸ਼ ਕਾਟਨ ਦਾ ਸੂਟ ਰਹੇਗਾ, ਬਹੁਤ ਹੀ ਸੋਹਣਾ ਇਹ ਵੀ ਫੈਬਰਿਕ ਆ, ਨਾਲ ਮਲਮਲ ਦਾ ਦੁਪੱਟਾ ਰਹੇਗਾ ਟਾਈ ਐਂਡ ਡਾਈ ਦਾ ਜੀ। ਨੈਕਸਟ ਆ ਪਿਓਰ ਕਾਟਨ ਦੇ ਵਿੱਚ ਸੂਟ ਹੋਣਗੇ, ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ ਹੈ, ਨਾਲ ਕੰਟਰਾਸਟ ਬਾਟਮ ਰਹੇਗੀ। ਬਾਕੀ ਭੈਣੋ, ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਸੂਟ ਨਾਲ ਆਪਣੇ ਕੋਲ ਸਟਿਚ ਵੀ ਕਰਾ ਸਕਦੇ ਹੋ। ਨੈਕਸਟ ਆਲ ਓਵਰ ਸਲੱਬ ਕਾਟਨ ਦਾ ਸੂਟ ਰਹੇਗਾ, ਨਾਲ ਕੋਟਾ ਡੋਰੀਆ ਦਾ ਇਹਦੇ ਦੁਪੱਟਾ ਰਹੇਗਾ ਜੀ। ਬਹੁਤ ਹੀ ਸੋਹਣਾ ਇਹ ਵੀ ਸੂਟ ਹੋਏਗਾ ਜੀ। ਨੈਕਸਟ ਆ ਚਿਕਨ ਦਾ ਸੂਟ ਆ ਗਿਆ ਜੀ, ਬਹੁਤ ਸੋਹਣਾ ਚਿਕਨ ਦਾ ਹੋਏਗਾ, ਬਾਟਮ ਚਿਕਨ ਦੀ ਰਹੇਗੀ ਜੀ ਤੇ ਨਾਲ ਵਰਕ ਵੀ ਕੀਤਾ ਹੋਏਗਾ, ਬਹੁਤ ਸੋਹਣਾ। ਚੈੱਕ ਕਰੀ ਚਲੋ। ਨੈਕਸਟ ਆ ਕੱਟ ਕੱਟ ਸਟਾਈਲ ਜਿਹੜੀ ਬਾਟਮ ਆ ਗਈ, ਇਹਦੀ ਫਰਸ਼ੀ ਸਲਵਾਰ ਸਟਿਚ ਕਰਾਉਣੀ ਉਹ ਵੀ ਕਰਾ ਸਕਦੇ ਹੋ। Next all over pure cotton ਦਾ ਸੂਟ ਰਹੇਗਾ, ਨਾਲ ਕੋਟਾ ਚੈੱਕ ਦਾ ਦੁਪੱਟਾ ਰਹੇਗਾ ਜੀ। ਨੈਕਸਟ ਆ ਕਾਟਨ ਦੇ ਵਿੱਚ ਆ ਗਏ ਜੀ, ਕਾਟਨ ਦੇ ਸੂਟ ਹੋਣਗੇ, ਇਹ ਕੰਟਰਾਸਟ ਬਾਟਮ ਦੇ ਨਾਲ ਹੋਣਗੇ। ਜਿੱਦਾਂ ਕੁਛ ਭੈਣਾਂ ਆਲ ਓਵਰ ਪਸੰਦ ਕਰਦੀਆਂ ਤੇ ਕੁਛ ਕੰਟਰਾਸਟ ਪਸੰਦ ਕਰਦੀਆਂ, ਆਪਾਂ ਅਲੱਗ-ਅਲੱਗ ਕਲੈਕਸ਼ਨ ਲੈ ਕੇ ਆਏ ਹਾਂ। ਆ ਮਸਲੀਨ ਕਾਟਨ ਦੇ ਦੁਪੱਟਿਆਂ ਦੇ ਨਾਲ ਆ ਗਏ ਅੱਗੇ ਜੀ। ਜਿਹੜੀਆਂ ਭੈਣਾਂ ਤੁਸੀਂ ਜਿੱਦਾਂ ਦਾ ਪਸੰਦ ਕਰਦੇ, ਅਗਰ ਕੰਟਰਾਸਟ ਨਾਲ ਲੈਣਾ ਕੰਟਰਾਸਟ ਨਾਲ ਵੀ ਲੈ ਸਕਦੇ ਹੋ, ਅਗਰ ਆਲ ਓਵਰ ਪਸੰਦ ਕਰਦੇ ਆਲ ਓਵਰ ਵੀ ਲੈ ਸਕਦੇ ਹੋ। ਠੀਕ ਹੈ ਜੀ, ਵੀਡੀਓ ਨੂੰ ਸਕਿਪ ਨਾ ਕਰੋ, ਐਂਡ ਤੱਕ ਜ਼ਰੂਰ ਦੇਖਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਜਿਹਨਾਂ ਭੈਣਾਂ ਨਹੀਂ ਕੀਤਾ ਕਰ ਲਓ, ਵੀਡੀਓ ਨੂੰ ਲਾਈਕ ਕਮੈਂਟ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ ਅੱਗੇ ਤੋਂ ਅੱਗੇ ਆਪਣੀ ਭੈਣਾਂ ਨਾਲ। ਨੈਕਸਟ ਆ ਕੈਮਰਿਕ ਕਾਟਨ ਦਾ ਸੂਟ ਰਹੇਗਾ, ਨਾਲ ਕੋਟਾ ਡੋਰੀਆ ਦਾ ਜੀ ਇਹਦੇ ਦੁਪੱਟਾ ਰਹੇਗਾ। ਦੁਪੱਟੇ ਤੇ ਬਹੁਤ ਸੋਹਣਾ ਫਲਾਵਰਸ ਦਾ ਕੰਮ ਕੀਤਾ ਹੋਇਆ, ਬਹੁਤ ਸੋਹਣਾ ਵਰਕ ਕੀਤਾ ਹੈ ਜੀ। ਨੈਕਸਟ ਆਹ ਵਾਲੇ ਕਾਟਨ ਦੇ ਸੂਟ ਆ ਗਏ, ਆਲ ਓਵਰ ਪਿਓਰ ਕਾਟਨ ਦਾ ਸੂਟ ਰਹੇਗਾ, ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਰਹੇਗਾ। ਨੈਕਸਟ ਆ ਪਿਓਰ ਕੋਰਾ ਕਾਟਨ 'ਚ ਸੂਟ ਹਾਰਟ ਵਾਲੇ ਆ ਗਏ ਜੀ, ਮਲਮਲ ਦਾ ਨਾਲ ਦੁਪੱਟਾ ਹੋਏਗਾ। ਨੈਕਸਟ ਆ ਬੁਟੀਕ ਸਟਾਈਲ ਸੂਟ ਹੋਣਗੇ, ਸਭ ਦਾ ਅਲੱਗ-ਅਲੱਗ ਪ੍ਰਾਈਸ ਰਹੇਗਾ, ਅਲੱਗ-ਅਲੱਗ ਹੀ ਫੈਬਰਿਕ ਰਹੇਗਾ ਇਹਨਾਂ ਦਾ। ਤੁਸੀਂ ਆਪਣਾ ਫੈਬਰਿਕ ਬਾਰੇ, ਪ੍ਰਾਈਸ ਬਾਰੇ WhatsApp ਤੇ ਮੈਸੇਜ ਕਰਕੇ ਸਕਰੀਨਸ਼ਾਟ ਲੈ ਕੇ ਪੁੱਛ ਸਕਦੇ ਹੋ। ਠੀਕ ਹੈ ਜੀ, ਕੋਈ ਵੀ ਤੁਸੀਂ ਪ੍ਰਾਈਸ ਬਾਰੇ ਪੁੱਛਣਾ, ਫੈਬਰਿਕ ਬਾਰੇ ਪੁੱਛਣਾ, ਪੁੱਛ ਸਕਦੇ ਹੋ। ਬਾਕੀ ਅਗਰ ਭੈਣੋ ਕਿਸੇ ਨੇ ਵਰਕ ਕਰਵਾਉਣਾ ਤਾਂ ਤੁਸੀਂ ਵਰਕ ਵੀ ਆਪਣੇ ਕੋਲੋਂ ਕਰਵਾ ਸਕਦੇ ਹੋ। ਨੈਕਸਟ ਆ ਪਿਓਰ ਵਿਸਕੋਸ ਬਰਬਰੀ ਦੀ ਸੂਟ ਰਹੇਗਾ, ਬਰਬਰੀ ਦੀ ਸ਼ਰਟ ਤੇ ਦੁਪੱਟਾ ਹੋਏਗਾ, ਬਾਟਮ ਹੋਏਗੀ ਪਿਓਰ ਸਿਲਕ ਦੀ। ਨੈਕਸਟ ਆ ਪਿਓਰ ਵਿਸਕੋਸ ਸ਼ਿਮਰ ਦੇ ਸੂਟ ਆ ਗਏ ਜੀ। ਨੈਕਸਟ ਆ ਪਿਓਰ ਕਾਟਨ ਚ ਆ ਰਹੇ ਆ, ਬਹੁਤ ਸੋਹਣੇ ਸੋਹਣੇ ਪਿਓਰ ਕਾਟਨ ਦਾ ਸੂਟ ਰਹੇਗਾ, ਨਾਲ ਪਿਓਰ ਸ਼ਿਫੋਨ ਦਾ ਹੀ ਇਹਦੇ ਦੁਪੱਟਾ ਰਹੇਗਾ। ਟਾਈ ਐਂਡ ਡਾਈ ਦੇ ਵਿੱਚ ਬਾਟਮ ਰਹੇਗੀ, ਬਹੁਤ ਸੋਹਣਾ ਟਾਈ ਐਂਡ ਡਾਈ ਦਾ ਦੁਪੱਟਾ ਰਹੇਗਾ। ਨੈਕਸਟ ਆ ਪਿਓਰ ਕੋਟ ਕੈਮਰਿਕ ਕਾਟਨ ਦਾ ਸੂਟ ਹੋਏਗਾ ਜੀ, ਕੋਟਾ ਚੈੱਕ ਦਾ ਨਾਲ ਦੁਪੱਟਾ ਰਹੇਗਾ।
ਬਹੁਤ ਸੋਹਣੇ ਸੋਹਣੇ। ਨੈਕਸਟ ਹੁਣ ਆਹ ਵਰਕ ਵਾਲੇ ਆ ਗਏ ਜੀ, ਬਹੁਤ ਸੋਹਣੇ ਨੈਚੁਰਲ ਕਰੇਪ ਦੇ ਵਿੱਚ ਹੋਣਗੇ। ਬਹੁਤ ਸੋਹਣਾ ਚੈੱਕ ਕਰੋ, ਵਰਕ ਕੀਤਾ ਸੇਮ ਹੀ ਦੁਪੱਟੇ ਤੇ ਕੀਤਾ ਆ। ਨੈਕਸਟ ਆ ਨੈਚੁਰਲ ਕਰੇਪ ਦੇ ਵਿੱਚ ਸੂਟ ਹੋਏਗਾ, ਬਹੁਤ ਸੋਹਣਾ ਵਰਕ ਸ਼ਰਟ ਤੇ ਕੀਤਾ ਹੋਏਗਾ, ਨਾਲ ਸਲੀਵਸ ਤੇ ਵਰਕ ਹੋਏਗਾ। ਇਹ ਸਭ ਅਲੱਗ-ਅਲੱਗ ਵਰਕ ਵਾਲੇ ਆ ਗਏ ਜੀ। ਅਗਰ ਭੈਣਾਂ ਨੇ ਕਿਸੇ ਨੇ ਵਰਕ ਵਾਲੇ ਲੈਣੇ ਤਾਂ ਤੁਸੀਂ ਵਰਕ ਵਾਲੇ ਵੀ ਲੈ ਸਕਦੇ ਹੋ, ਵਰਕ ਵਾਲੇ ਵੀ ਨਾਲ ਦੀ ਨਾਲ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਨੈਕਸਟ ਆ ਖੀਨ ਖਾਬ ਦੇ ਸੂਟ ਆ ਗਏ। ਇਹ ਵੀ ਹੁਣ ਤੋਂ ਭੈਣਾਂ ਦੀ ਡਿਮਾਂਡ, ਜਿਹੜੀਆਂ ਬਾਹਰਲੀਆਂ ਭੈਣਾਂ ਆ ਉਹਨਾਂ ਦੇ ਸ਼ੁਰੂ ਹੋ ਚੁੱਕੀ ਹੈ ਡਿਮਾਂਡ, ਉਹਨਾਂ ਨੇ ਤੇ ਬਾਈ ਕਰਨੇ ਸ਼ੁਰੂ ਕਰ ਦਿੱਤੇ ਆ ਖੀਨ ਖਾਬ ਦੇ, ਕਿਉਂਕਿ ਬਾਹਰ ਮੈਰਿਜ ਫੰਕਸ਼ਨ ਜਿਹੜੇ ਆ ਹੁਣ ਆਉਣੇ ਸਟਾਰਟ ਹੋ ਰਹੇ ਆ, ਤਾਂ ਉਹਨਾਂ ਨੇ ਲੈਣੇ ਸੂਟ ਇਹ ਜੀ। ਨੈਕਸਟ ਹੈ ਪਿਓਰ ਫੈਂਡੀ ਸਿਲਕ ਦਾ ਸੂਟ ਰਹੇਗਾ ਜੀ। ਨੈਕਸਟ ਹੈ ਪਿਓਰ ਬਰਬਰੀ ਦਾ ਸੂਟ ਰਹੇਗਾ ਜੀ, ਮਸਲੀਨ ਦੀ ਨਾਲ ਬਾਟਮ ਰਹੇਗੀ, ਸ਼ਰਟ ਨਾਲ ਪਿਓਰ ਔਰਗੈਂਜ਼ਾ ਦਾ ਇਹਨਾਂ ਦੇ ਨਾਲ ਦੁਪੱਟਾ ਰਹੇਗਾ ਜੀ।
ਮਸਲੀਨ ਦੀ ਬਾਟਮ ਰਹੇਗੀ।